ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਜੇ? ਹੋਰ ਸਭ ਠੀਕ ਠਾਕ ਹੋ? ਤੇ ਅੱਜ ਤੁਹਾਨੂੰ ਵਿਸਾਖੀ ਦਾ ਪ੍ਰੋਗਰਾਮ ਦਿਖਾਉਂਦੇ ਹਾਂ ਗੁਰਦੁਆਰਾ ਸਾਹਿਬ 'ਚ ਜਾ ਕੇ, ਤੇ ਘਰੋਂ ਆਪਾਂ ਨਿਕਲ ਹੀ ਚੱਲੇ ਹਾਂ ਹੁਣ, ਤੇ ਅੱਗੇ ਤੁਹਾਨੂੰ ਦਿਖਾਵਾਂਗੇ ਅੱਜ ਵਿਸਾਖੀ ਤੇ ਪ੍ਰੋਗਰਾਮ ਜਿਹੜਾ ਸਮਾਗਮ ਉੱਥੇ ਗੁਰਦੁਆਰਾ ਸਾਹਿਬ ਤੇ ਚੱਲਦਾ ਪਿਆ ਹੈ। ਤੇ ਅੱਜ ਨਾਲੇ ਆਤਿਸ਼ਬਾਜ਼ੀ ਵੀ ਹੋਣੀ ਹੈ, ਤੇ ਨਾਲ ਤੁਹਾਨੂੰ ਨਾਲ ਨਾਲ ਦਿਖਾਉਂਦੇ ਹਾਂ ਕੀ ਗੱਲਾਂ ਬਾਤਾਂ ਨੇ, ਤੇ ਕਰੋ ਦਰਸ਼ਨ ਮੇਲੇ ਦੇ। ਆਹ ਦੇਖੋ, ਆਪਾਂ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਾਂ, ਤੇ ਗੁਰਦੁਆਰਾ ਸਾਹਿਬ ਜਾ ਕੇ ਤੁਹਾਨੂੰ ਸੰਗਤ ਜਾ ਰਹੀ ਹੈ ਸਾਰੀ। ਅਸੀਂ ਗੱਡੀ ਪਾਰਕਿੰਗ ਦੇ ਵਿੱਚ ਲਗਾਤੀ ਹੈ, ਤੇ ਇਹ ਤੁਹਾਨੂੰ ਦੱਸ ਦਈਏ ਕਿ ਇੰਗਲੈਂਡ ਦੇ ਵਿੱਚ ਕਿੱਦਾਂ ਵਿਸਾਖੀ ਮਨਾਉਂਦੇ ਆ ਸਾਰੇ ਸਿੱਖ ਭਾਈਚਾਰਾ ਅਤੇ ਹੋਰ ਵੀ ਆਪਣੇ ਜਿਹੜੇ ਨਾਲ ਹੁੰਦੇ ਆ, ਤੇ ਅਸੀਂ ਉੱਥੇ ਆਏ ਹਾਂ। ਤੇ ਚਲੋ ਨਾਲ ਦੀ ਨਾਲ ਦਿਖਾਉਂਦੇ ਹਾਂ ਕਿਵੇਂ ਸੈਲੀਬ੍ਰੇਸ਼ਨ ਕਰਦੇ ਆ ਜਿਹੜੀ ਵਿਸਾਖੀ। ਤੇ ਸੰਗਤ ਆਈ ਹੋਈ ਆ, ਪਾਰਕਿੰਗ ਦੀ ਜਗ੍ਹਾ ਗੁਰਦੁਆਰਾ ਸਾਹਿਬ ਤੇ ਘੱਟ ਆ, ਤੇ ਅੱਗੇ ਅੱਗੇ ਜਿਹੜੀ ਨਾਲ ਦੀਆਂ ਪਾਰਕਿੰਗਾਂ ਉੱਥੇ। ਤੇ ਆਹ ਦੇਖੋ, ਰੂਬੀਕੌਨ ਲੱਗੀ ਹੋਈ ਹੈ ਕਿਸੇ ਦੀ, ਤੇ ਫਰਾਰੀ ਐਲ ਸੌਰੀ ਲੈਂਬੋਰਗਿਨੀ ਤੇ ਰੂਬੀਕੌਨ ਕਿਸੇ ਨੇ ਲਿਆਂਦੀ ਹੈ। ਤੇ ਤੁਹਾਨੂੰ ਰੋਲਸ ਰੋਇਲ ਵੀ ਦਿਖਾਉਂਦੇ ਆ ਅੱਗੇ, ਉਹ ਤਿੰਨ ਲੱਗੀਆਂ ਹੋਈਆਂ। ਤੇ ਬਹੁਤ ਹੀ ਇਹ ਕਿਸੇ ਨੇ ਵੈਡਿੰਗ ਦੀ ਆਪਣੀ ਇਹ ਵੈਡਿੰਗ ਵਾਸਤੇ ਰੱਖੀਆਂ ਹੋਈਆਂ, ਤੇ ਇੱਥੇ ਜਦੋਂ ਕੋਈ ਵਿਆਹ ਦਾ ਪ੍ਰੋਗਰਾਮ ਹੁੰਦਾ ਤੇ ਉੱਥੇ ਲੈ ਕੇ ਜਾਂਦੇ ਆ। ਤੇ ਇਹ ਤਿੰਨ ਲੱਗੀਆਂ ਹੋਈਆਂ ਇੱਕੋ ਜਿਹੀਆਂ, ਤੇ ਬਹੁਤ ਸੋਹਣੀਆਂ ਲੱਗਦੀਆਂ। ਪਰਸਨਲੀ ਲੋਕਾਂ ਨੇ ਵੀ ਰੱਖੀਆਂ, ਪਰ ਵੈਡਿੰਗ ਵਾਸਤੇ ਇਹ ਕਾਰਾਂ ਲਗਾਈਆਂ ਕਿਸੇ ਨੇ ਆਪਣੀ ਕੰਪਨੀ ਦੀ ਮਸ਼ਹੂਰੀ ਵਾਸਤੇ। ਦੇਖੋ, ਆਹ ਗੁਰਦੁਆਰਾ ਸਾਹਿਬ ਹੈ। ਤੇ ਲਓ ਜੀ, ਪਹੁੰਚ ਗਏ ਆਪਾਂ ਸਟਾਲ ਦੇ ਵਿੱਚ।
ਇੱਥੇ
ਲੰਗਰ ਲੰਗਰ 'ਚ ਤੁਹਾਨੂੰ ਦਿਖਾਉਂਦੇ ਆ ਅੱਗੇ ਕੀ ਕੁਛ ਹੁੰਦਾ ਹੈ। ਤੇ ਇਹ ਹੋ ਗਈਆਂ ਟਿੱਕੀਆਂ, ਬਰਗਰ ਆ, ਉੱਦਾਂ ਫਰੈਂਚ ਫਰਾਈ ਵੀ ਕਹਿ ਦਿੰਦੇ, ਤੇ ਨਾਲ ਡਰਿੰਕ, ਕੋਲਡ ਡਰਿੰਕ ਵਗੈਰਾ।
ਇਹਨਾਂ ਨੂੰ ਆਪਾਂ ਇੱਥੇ ਚਿਪਸ ਨਾਲ।
ਤੇ ਇਹ ਗੁਰਦੁਆਰਾ ਸਾਹਿਬ ਤੋਂ ਬਾਹਰ ਖਾ ਰਹੇ ਆ। ਇੱਧਰ ਵੇਖੋ, ਮਿਸਟਰ ਬੀਪੀ ਲੱਗਾ ਆ।
ਖਾ ਪੀ ਰਹੇ ਆ ਤੇ ਹੁਣ ਇਹਨੂੰ
ਆਪਾਂ ਚੱਲਦੇ ਆ ਅੰਦਰ, ਗੁਰਦੁਆਰਾ ਸਾਹਿਬ ਦੇ ਅੰਦਰ ਦਿਖਾਉਂਦੇ ਆ।
ਆਹ ਦੇਖੋ,
ਅੰਦਰ ਪ੍ਰਦਰਸ਼ਨੀ ਲੱਗੀ ਹੈ ਏਅਰ ਫੋਰਸ ਗੋਰੇ ਤੇ ਆਪਣੇ ਜਿਹੜੇ ਭਾਈ ਸਾਹਿਬ ਏਅਰ ਫੋਰਸ ਦੇ ਵਿੱਚ ਉਹ ਦੱਸ ਰਹੇ ਆ ਬੱਚਿਆਂ ਨੂੰ।
ਆ ਜਾਓ ਗੁਰਦੁਆਰਾ ਸਾਹਿਬ।
ਕੇ ਲੋਗ ਰਾਮ ਰਸ ਦੇਖੇ ਭਾਗ ਸੁਖਾਈ, ਜੋ ਜੋ ਰਾਮ ਕੈ ਜਨ ਉਚੇ।
ਨਾਮ ਵਾਹਿਗੁਰੂ, ਸਤਿਨਾਮ।
ਸਤਿਨਾਮ ਵਾਹਿਗੁਰੂ। ਸਤ।
ਲਓ ਜੀ ਸਾਧ ਸੰਗਤ ਜੀ, ਹੁਣ ਤੁਹਾਨੂੰ ਆਤਿਸ਼ਬਾਜ਼ੀ ਦਿਖਾਉਂਦੇ ਆ ਜਿਹੜੀ ਸ਼ਾਮ ਨੂੰ ਆਪਾਂ ਕਰਦੇ ਹੁੰਦੇ ਆ, ਆਪਣੇ ਦਰਬਾਰ ਸਾਹਿਬ ਵੀ ਕਰਦੇ ਆ ਤੇ ਇੱਥੇ ਵੀ ਕਰਦੇ ਆ। ਤੇ ਵੇਖੋ ਆਤਿਸ਼ਬਾਜ਼ੀ ਦਾ ਆਨੰਦ ਮਾਣੋ। ਤੇ ਖਾਲਸਾ ਸਾਜਨਾ ਦਿਵਸ ਦੀ ਫਿਰ ਤੋਂ ਸਾਰਿਆਂ ਨੂੰ ਵਧਾਈ ਬਹੁਤ ਬਹੁਤ। ਤੇ ਵੀਡੀਓ ਪੂਰੀ ਦੇਖਿਓ ਤੇ ਅੱਗੇ ਵੀ ਜੁੜੇ ਰਹੋ। ਧੰਨਵਾਦ ਜੀ।
ਹਵਾਈ ਛੱਡੀ ਜਾਂਦਾ। ਇਹ ਵੀ ਗੱਲ ਧਿਆਨ ਰੱਖਣੀ ਪੈਂਦੀ ਹੈ।
ਖਾਣੇ 'ਚ ਕੀ ਹੁੰਦਾ?